ਦੋਸਤੋ, ਇਹ ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਇਹ ਲੋਕੇਸ਼ਨ ਹੈ ਪਿੰਡ ਦੌਲਤਪੁਰਾ, ਜਿਹੜਾ ਕਿ ਖੂਈਆਂ ਸਰਵਰ ਦੇ ਬਿਲਕੁਲ ਨੇੜੇ ਆ। ਤੇ ਇਸ ਲੋਕੇਸ਼ਨ ਤੇ Sidhu Mosewala ਤੇ ਅਫਸਾਨਾ ਖਾਨ ਦੇ ਸੁਪਰ ਹਿੱਟ ਜਿਹੜਾ ਗਾਣਾ ਸੀ ਚੱਲਣੋਂ ਹਟਾ ਤੇ ਮਿੱਠੀਏ, ਜਿਹਦੇ ਵਿੱਚ ਅਫਸਾਨਾ ਖਾਨ ਕਹਿੰਦੀ ਹੈ ਕਿ ਤੇਰੇ ਉੱਤੇ ਕਾਹਤੋਂ ਇੰਨਾ ਲੱਗਦੇ, ਤਾਂ ਸਿੱਧੂ ਮੂਸੇਵਾਲਾ ਕਹਿੰਦਾ ਚੱਲਣੋਂ ਹਟਾ ਤੇ ਮਿੱਠੀਏ। ਉਹ ਗਾਣੇ ਦੀ ਜਿਹੜੀ ਵੀਡੀਓ ਸ਼ੂਟ ਹੋਈ ਸੀ, ਉਹ ਪਿੰਡ ਦੌਲਤਪੁਰਾ ਦੇ ਇਹ ਜਿਹੜੇ ਦੋ ਦਰਵਾਜ਼ੇ ਨਜ਼ਰ ਆ ਰਹੇ ਆ ਵੀਡੀਓ ਦੇ ਵਿੱਚ, ਇੱਥੇ ਸਾਰੇ ਹੀ ਉਹ ਜਿਹੜਾ ਅਖਾੜਾ ਟਾਈਪ ਪ੍ਰੋਗਰਾਮ ਕੀਤਾ ਗਿਆ ਸੀ, ਉਹ ਸ਼ੂਟ ਕੀਤਾ ਸੀ। ਤੇ ਇਹ ਜਿਹੜਾ ਦੋਸਤੋ ਪਹਿਲਾ ਦਰਵਾਜ਼ਾ ਛੱਡ ਕੇ ਦੂਸਰਾ ਦਰਵਾਜ਼ਾ ਹੈ, ਇਹਦੇ ਵਿੱਚੋਂ ਸਿੱਧੂ ਦੀ ਐਂਟਰੀ ਹੁੰਦੀ ਹੈ, ਜਿੱਥੇ ਉਹ ਅੰਬੈਸਡਰ ਕਾਰ 'ਤੇ ਆਉਂਦਾ ਹੈ ਤੇ ਉਸ ਤੋਂ ਬਾਅਦ ਉਹ ਆ ਕੇ ਅੱਗੇ ਸਟੇਜ 'ਤੇ ਚੜ੍ਹਦਾ ਹੈ। ਤੇ ਇਹ ਸਾਰੇ ਗਾਣਾ ਅਖਾੜਾ ਟਾਈਪ ਸ਼ੂਟ ਕੀਤਾ ਗਿਆ ਸੀ। ਤੇ ਇਹ ਪਿੰਡ ਦੌਲਤਪੁਰਾ ਹੈ। ਖੂਈਆਂ ਸਰਵਰ ਤੋਂ ਜਦੋਂ ਆਪਾਂ ਦਲਮੀਰ ਖੇੜਾ ਪਿੰਡ ਨੂੰ ਜਾਂਦੇ ਹਾਂ, ਉੱਥੇ ਇਹ ਬਿਲਕੁਲ ਸੜਕ ਦੇ ਉੱਪਰ ਹੀ ਜਿਹੜੇ ਦੋ ਦਰਵਾਜ਼ੇ ਨੇ, ਇਹ ਪਰਿਵਾਰਾਂ ਨੇ ਸੰਭਾਲ ਕੇ ਰੱਖੇ ਹੋਏ ਨੇ। ਪਿੱਛੇ ਜਿਹੜੇ ਪਰਿਵਾਰਾਂ ਦੀ ਰਿਹਾਇਸ਼ ਆ, ਮਕਾਨ ਆ, ਤੇ ਇਹ ਦੋ ਦਰਵਾਜ਼ੇ ਵਿਰਾਸਤ ਦੇ ਤੌਰ 'ਤੇ ਅੱਜ ਵੀ ਮੌਜੂਦ ਨੇ। ਤੇ ਇੱਥੇ ਜਿਹੜੀ ਗਾਣੇ ਦੀ ਸ਼ੂਟਿੰਗ ਹੋਈ ਸੀ ਤੇ ਇਹਨੂੰ ਜਿਹੜਾ ਗਾਣੇ ਨੂੰ ਡਾਇਰੈਕਟ ਕੀਤਾ ਸੀ, ਉਹ ਤੇਜੀ ਸੰਧੂ ਡਾਇਰੈਕਟਰ, ਉਹਨਾਂ ਦੇ ਵੱਲੋਂ ਡਾਇਰੈਕਟ ਕੀਤਾ ਗਿਆ ਸੀ। ਤੇ ਸਿੱਧੂ ਮੂਸੇਵਾਲਾ ਤੇ ਅਫਸਾਨਾ ਖਾਨ, ਉਹਨਾਂ ਦਾ ਗਾਣਾ ਸੀ ਚੱਲਣੋਂ ਹਟਾ ਤੇ ਮਿੱਠੀਏ, ਬਹੁਤ ਸੁਪਰ ਡੁਪਰ ਹਿੱਟ ਆਇਆ ਹੋਇਆ ਸੀ। ਤੇ ਦੋਸਤੋ, ਤੁਸੀਂ ਇਹਨੂੰ YouTube 'ਤੇ ਵੀ ਦੇਖ ਸਕਦੇ ਹੋ। ਤੇ ਤੁਹਾਨੂੰ ਇਹ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ। ਹੋਰ ਇਸ ਤਰ੍ਹਾਂ ਦੀਆਂ ਆਪਣੀਆਂ ਵੀਡੀਓ ਦੇਖਣ ਦੇ ਲਈ ਆਪਣੇ Facebook channel ਨੂੰ ਫੋਲੋ ਤੇ YouTube 'ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਮੈਂ ਚੱਲਣੋਂ ਹਟਾ ਤੇ ਮਿੱਠੀਏ।
ਮੈਂ ਕਿਹਾ ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ?
ਓ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ।